ਪਿੰਡ ਜਲਾਲ ਵਿਖੇ ਕਾਂਗਰਸੀ ਵਰਕਰਾਂ ਨਾਲ ਸਾਬਕਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਨੇ ਕੀਤੀ ਮੀਟਿੰਗ। ਹਲਕੇ ਦੇ ਲੋਕਾਂ ਦੇ ਸਹਿਯੋਗ ਸਦਕਾ ਸਿਆਸੀ ਗੱਡੀ ਮੁੜ ਲੀਹ ਤੇ ਲੈ ਆਵਾਂਗੇ, ਕਾਂਗੜ। ਹਲਕਾ ਰਾਮਪੁਰਾ ਫੂਲ ਤੋਂ ਕਾਂਗਰਸ ਪਾਰਟੀ ਦੇ ਸਾਬਕਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਵੱਲੋਂ ਪਾਰਟੀ ਦੇ ਢਾਂਚੇ ਨੂੰ ਪਿੰਡ ਪੱਧਰ ਤੇ ਮਜ਼ਬੂਤ ਕਰਨ ਦੇ ਲਈ ਪਿੰਡ ਜਲਾਲ ਵਿਖੇ ਕਾਂਗਰਸੀ ਵਰਕਰਾਂ ਤੇ ਆਗੂਆਂ ਦੇ ਨਾਲ ਮੀਟਿੰਗ ਕੀਤੀ ਗਈ। ਇਸ ਮੌਕੇ ਕਾਂਗੜ ਨੇ ਗੱਲਬਾਤ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਸੂਬੇ ਦੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਬਹੁਤ ਵੱਡੀ ਠੱਗੀ ਮਾਰੀ ਤੇ ਵਾਅਦੇ ਮੁਤਾਬਿਕ ਸਹੂਲਤਾਂ ਵੀ ਨਹੀਂ ਦਿੱਤੀਆਂ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਦੇ ਰਾਜ ਭਾਗ ਦੌਰਾਨ ਕੀਤੇ ਗਏ ਇਤਿਹਾਸਕ ਕੰਮਾਂ ਨੂੰ ਹਲਕੇ ਦੇ ਲੋਕ ਯਾਦ ਕਰ ਰਹੇ ਹਨ। ਉਹਨਾਂ ਪਿਛਲੇ ਦਿਨੀਂ ਹਲਕਾ ਵਿਧਾਇਕ ਦੀ ਵਾਇਰਲ ਆਡੀਓ ਬਾਰੇ ਬੋਲਦਿਆਂ ਕਿਹਾ ਕਿ ਔਰਤਾਂ ਸੰਬੰਧੀ ਬੋਲੀ ਗਈ ਸ਼ਬਦਾਵਲੀ, ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਸਿੱਖ ਕੌਮ ਦੀ ਪੱਗ ਬਾਰੇ ਬੋਲੇ ਗਏ ਸ਼ਬਦ ਬਹੁਤ ਹੀ ਨਿੰਦਣਯੋਗ ਹਨ। ਉਹਨਾਂ ਕਿਹਾ ਕਿ ਹੈਰਾਨੀ ਦੀ ਗੱਲ ਹੈ ਕਿ ਇੱਕ ਜ਼ਿੰਮੇਵਾਰ ਵਿਅਕਤੀ ਆਪਣੇ ਸੀਨੀਅਰ ਲੀਡਰ ਤੇ ਪੰਜਾਬ ਦੀਆਂ ਧੀਆਂ ਭੈਣਾਂ ਬਾਰੇ ਕੀ ਸੋਚ ਰੱਖਦੇ ਹਨ। ਉਹਨਾਂ ਕਿਹਾ ਕਿ ਹਲਕੇ ਅੰਦਰ ਵਿਧਾਇਕ ਸਿੱਧੂ ਵੱਲੋਂ ਵਧਦਾ ਵਿਰੋਧ ਵੇਖ ਕੈਨੇਡਾ ਦੀ ਉਡਾਰੀ ਮਾਰ ਲਈ ਗਈ ਹੈ, ਪਰ ਆਉਣ ਵਾਲੇ ਸਮੇਂ ਦੌਰਾਨ ਹਲਕੇ ਦੇ ਲੋਕ ਉਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਗੇ। ਉਹਨਾਂ ਕਿਹਾ ਕਿ ਦੋ ਹਜ਼ਾਰ ਦੋ ਦੇ ਵਿੱਚ ਹਲਕੇ ਦੇ ਲੋਕਾਂ ਨੇ ਮੈਨੂੰ ਮੋਢਿਆਂ ਤੇ ਚੱਕ ਕੇ ਕਾਮਯਾਬੀ ਦਾ ਰਸਤਾ ਦਿਖਾਉਣ ਵਿੱਚ ਵੱਡਾ ਯੋਗਦਾਨ ਪਾਇਆ ਸੀ ਤੇ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ ਹੀ ਬਣੇਗੀ ਅਤੇ ਹਲਕੇ ਦੇ ਲੋਕਾਂ ਦੇ ਸਹਿਯੋਗ ਸਦਕਾ ਸਿਆਸੀ ਗੱਡੀ ਮੁੜ ਲੀਹ ਤੇ ਲੈ ਕੇ ਆਵਾਂਗੇ।
ਚੜ੍ਹਦੀ ਨਜ਼ਰ ਆਉਂਦੀ ਹੈ ਜੀ, ਇਹਦੇ ਬਾਰੇ ਕੀ ਕਹੋਗੇ ਜੀ?
ਗੱਡੀ ਦੀ ਗੱਲ ਇਹ ਹੈ ਵੀ ਸਾਡੇ ਜੋ ਇਲਾਕੇ ਦੇ ਸਤਿਕਾਰਯੋਗ ਵੋਟਰ ਸਪੋਰਟਰ ਨੇ, ਇਹ ਉਹਨਾਂ ਦੀ ਕਿਰਪਾ ਹੈ। ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਕਿਰਪਾ ਹੈ, ਦੂਜੀ ਜਿਨ੍ਹਾਂ ਨੇ ਦੋ ਹਜ਼ਾਰ ਦੋ ਦੇ ਵਿੱਚ ਮੈਨੂੰ ਇਸ ਇਲਾਕੇ ਚੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦਾ ਮੌਕਾ ਦਿੱਤਾ ਸੀ ਤੇ ਇਹ ਸਾਰੀ ਸੰਗਤ ਨੇ ਆਪਣੇ ਮੋਢਿਆਂ ਤੇ ਰੱਖ ਕੇ ਮੇਰੀ ਸਾਰੀ ਕਾਮਯਾਬੀ ਜਿਹੜੀ ਮੈਨੂੰ ਹੋਈ ਹੈ। ਅੱਜ ਜਲਾਲ ਨਗਰ 'ਚ ਖੜ੍ਹੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਯੂਥ ਦੇ ਬਹੁਤ ਮਿਹਨਤੀ ਪਰਿਵਾਰ ਆ ਇਹ, ਉਹਨਾਂ ਨੇ ਅੱਜ ਫੇਰ ਸਾਨੂੰ ਸੱਦਾ ਦਿੱਤਾ ਹੈ ਔਰ ਇਹਨਾਂ ਨੇ ਬੜੀ ਹਾਰਡ ਵਰਕ, ਸਖਤ ਮਿਹਨਤ ਪਾਰਟੀ 'ਚ ਵੀ ਕੀਤੀ ਹੈ ਤੇ ਕਰਦੇ ਰਹਿੰਦੇ ਵੀ ਹੈ। ਐਤਕੀ ਜਦੋਂ ਗੁਰੂ ਮਹਾਰਾਜ ਦੀ ਕਿਰਪਾ ਹੋਈ, ਦੁਬਾਰਾ ਜਦੋਂ ਇਲੈਕਸ਼ਨ ਹੋਊਗੀ, ਸਰਕਾਰ ਬਣਨੀ ਹੈ, ਸਾਰੇ ਅੱਜ ਕੰਧ 'ਤੇ ਲਿਖਿਆ ਪਿਆ, ਇਸ ਪਰਿਵਾਰਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਜਾਊ। ਜਿੱਥੇ ਆਪਦਾ ਕਾਰੋਬਾਰ ਕਰਦੇ ਆ, ਨਾਲ ਨਾਲ ਪਾਰਟੀ ਦੀ ਸੇਵਾ ਵੀ ਬਹੁਤ ਕਰਦੇ ਨੇ। ਸੋ ਸਾਰੀ ਗੁਰੂ ਮਹਾਰਾਜ ਦੇ ਹੱਥ ਤੇ ਜਾਂ ਸੰਗਤ ਦੇ ਸਿਰ ਤੇ ਅਸੀਂ ਆਪਦੀ ਜਿਹੜੀ ਗੱਡੀ ਮੁੜ ਲੀਹ ਤੇ ਲੈ ਕੇ ਆਉਣੀ ਹੈ। ਆਸ ਕਰਦਾ ਮੈਂ ਨਗਰ ਜਲਾਲ ਦੇ ਵਿੱਚੋਂ, ਸਾਡੇ ਇਲਾਕੇ ਦੇ ਵਿੱਚੋਂ ਵੱਡੀ ਗਿਣਤੀ 'ਚ, ਜਿਵੇਂ ਪਹਿਲਾਂ ਲੋਕ ਮਾਣ ਸਤਿਕਾਰ, ਇੱਜ਼ਤ, ਪਿਆਰ ਦਿੰਦੇ ਆ, ਦੋ ਹਜ਼ਾਰ ਸਤਾਈ 'ਚ ਵੀ ਮੈਨੂੰ ਉਵੇਂ ਸਿਰ ਤੇ ਹੱਥ ਰੱਖ ਕੇ ਕਾਮਯਾਬ ਕਰਨ।